ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਤੁਹਾਨੂੰ ਆਪਣੇ ਫਾਰਮ ਦੀ ਸੈਰ ਕਰਾਉਣੇ ਆ ਜੀ। ਤੁਹਾਨੂੰ ਦੱਸ ਦਿਖਾਉਣੇ ਆ ਆਪਣੀਆਂ ਗਾਵਾਂ ਦੀਆਂ ਬੱਚੀਆਂ ਜਿਹੜੀਆਂ ਹੁਣ ਆਈਆਂ ਨੇ। ਆਪਣਾ ਤਕਰੀਬਨ ਪਝੱਤਰ ਕੁ ਪੈਸੇ ਸੂਆ ਪੈ ਚੁੱਕਿਆ ਜੀ। ਆਪਾਂ ਦਿਖਾਉਣੇ ਤੁਹਾਨੂੰ ਬੱਸੀਆਂ, ਆਜੋ ਜੀ ਵੀਡੀਓ 'ਚ। ਹਾਂਜੀ, ਆਜੋ ਜੀ, ਇਹ ਦਿਖਾਉਣੇ ਆ। ਆ ਗਈਆਂ ਜੀ ਆਪਣੀਆਂ ਹੀਫਰਾਂ। ਆਹ ਬੱਚੀ ਪਾਉਣਾ ਜੀ ਆਪਾਂ ਨੇ ਪੀਡੀਐਫ ਦੇ ਮੇਲੇ ਦੇ ਖੀਰੀਆਂ ਦੇ ਸੋਹ 'ਚ, ਜਿਹੜੀ ਮੂਹਰੇ ਜਾਂਦੀ ਹੈ ਜੀ ਡੱਬੀ। ਦੇਖੋ ਜੀ, ਕੁਆਲਿਟੀ ਹੈਗੀ ਆ ਪਾਉਣ ਵਾਲੀ। ਕਮੈਂਟ ਕਰਿਓ ਵੀਰੇ ਜੇ ਤੁਹਾਨੂੰ ਲੱਗੀ ਵੀ ਹਾਂ ਆਪਣੇ ਨੰਬਰ 'ਚ ਆ ਸਕਦੀ ਆ। ਖੀਰੀਆਂ 'ਚ ਪਾਉਣੀ ਹੈ ਜੀ ਇਹ। ਛੇ ਸੱਤ ਫਰਵਰੀ ਦਾ, ਛੇ ਸੱਤ ਅੱਠ ਫਰਵਰੀ ਦਾ ਸ਼ੋਅ ਆ। ਲੱਤ ਲੁੱਤ ਦੇਖ ਸਕਦੇ ਹੋ। ਇਹ ਹੈਗੀ ਹੈ ਜੀ ਸਟੋਕੀ ਦੀ ਪੀਡੀਐਫ ਦੀ। ਦੇਖੋ ਜੀ, ਬਸ ਇਹਦੀ ਕੁਆਲਿਟੀ ਹੈਗੀ ਆ ਪਾਉਣ ਵਾਲੀ। ਕਮੈਂਟ ਜ਼ਰੂਰ ਕਰਿਓ ਜੀ ਵੀਰ ਬਣ ਕੇ। ਤੂੰ ਕਾਹਨੂੰ ਵਿੱਚ ਆ ਗਈ? ਦੇਖੋ ਜੀ, ਲੱਤ ਪੈਰ ਸਾਰਾ ਕੁਝ ਜੀ ਹੈ ਵਧੀਆ। ਬਾਕੀ ਦੇਖੋ ਕੀ ਬਣਦਾ, ਤੁਹਾਨੂੰ ਦਿਖਾਵਾਂਗੇ ਪੀਡੀਐਫ ਦੇ ਮੇਲੇ ਵੀ ਜਾਵਾਂਗੇ ਆਪਾਂ। ਆਹ ਦੇਖੋ ਜੀ, ਆਹ ਬੱਚੀ ਆ, ਖੀਰੀ ਆ ਜੀ ਇਹ। ਆਪਾਂ ਤਕਰੀਬਨ ਇਹ ਫਰਵਰੀ 'ਚ ਹੀ ਕਰਾ ਦੇਣੀ ਆ। ਦੇਖੋ ਪੈਰ ਪੂਰ ਮਜ਼ਬੂਤ ਆ ਪੂਰਾ, ਲੱਤ ਲੁੱਤ ਸਾਰਾ ਕੁਛ ਏ ਟੂ ਜ਼ੈਡ ਵਧੀਆ। ਥਣ ਦਿਖਾਵਾਂ ਜੀ ਤੁਹਾਨੂੰ, ਲੇਵਾ। ਚੱਲ ਪੁੱਤ ਓਏ। ਦੇਖੋ ਜੀ, ਦੇਖ ਲੇਵਾ ਲੂਆ, ਥਣ ਬਹੁਤ ਟੌਪ ਕੁਆਲਿਟੀ ਦਾ, ਟੌਪ ਲਾਈਨ ਵੀ ਪੂਰੀ ਵਧੀਆ। ਟੌਪ ਲਾਈਨ ਦੇਖੋ। ਦੇਖਦੇ ਹਾਂ ਕੀ ਬਣਦਾ ਫਿਰ। ਆਹ ਹੀਫਰ ਆ ਗਈ। ਤੇ ਆਜੋ ਉੱਧਰ ਦਿਖਾਉਣਾ ਤੁਹਾਨੂੰ ਛੋਟੀਆਂ ਬੱਸੀਆਂ ਆਪਣੀਆਂ। ਆਹ ਖੜੀਆਂ ਨੇ ਜੀ। ਜਿਵੇਂ ਹੁਣ ਧੁੱਪ ਨਿਕਲੀ, ਇਹਨਾਂ ਨੂੰ ਛੱਡ ਦਿੰਦੇ ਹੁੰਦੇ ਆ ਜੀ। ਆਹ ਪਿੰਜਰਾ ਥੋੜ੍ਹੀ ਜਿਹੀ ਜਗ੍ਹਾ ਜੀ ਬਣਾਈ ਵੀ ਆ ਇੱਥੇ, ਬਹੁਤ ਨਜ਼ਾਰਾ ਲੈਂਦੀਆਂ ਨੇ, ਟੱਪਦੀਆਂ ਫਿਰਦੀਆਂ ਨੇ ਅੰਦਰ। ਉੱਧਰ ਇਹਨਾਂ ਨੂੰ ਕੇਜ 'ਚ ਛੱਡ ਦਿੰਦੇ ਆ ਇਹਨਾਂ ਨੂੰ। ਸ਼ੈੱਡ ਦੂਜਾ ਦੂਸਰਾ ਸ਼ੈੱਡ ਆ ਜੀ ਉਹ ਪਰੇ ਆ ਇੱਧਰ, ਉੱਥੇ ਅੰਦਰ ਹੁੰਦੀਆਂ ਨੇ ਜੀ ਇਹ ਕੇਜ ਦੇ ਵਿੱਚ। ਪਰ ਇੱਥੇ ਜਦੋਂ ਧੁੱਪ ਨਿਕਲੀ ਤਾਂ ਆਪਾਂ ਇਹਨਾਂ ਨੂੰ ਬਾਹਰੇ ਛੱਡ ਦਿੰਦੇ ਹਾਂ। ਆਹ ਦੇਖੋ ਜੀ ਕਿੰਨੀ ਸੋਹਣੀ ਆ। ਆਹ ਦੇਖ ਲਓ ਜੀ, ਇਹ ਦੋ ਬੱਸੀਆਂ ਇਹਨਾਂ 'ਚ ਹੈਗੀਆਂ ਨੇ ਏ ਵੀ ਐਸ ਦੀਆਂ ਜੀ, ਤੇ ਬਾਕੀ ਵਰਲਡ ਵਾਈਡ ਦੀਆਂ ਨੇ ਜੀ। ਬਾਕੀ ਦੋ ਤਿੰਨ ਬੱਸੇ ਆ ਗਏ ਤੀ ਆਪਣੇ ਕੋਲ। ਹਟ ਜਾ, ਕੀ ਦੇਖਣਾ ਤੈਂ? ਆਹ ਕਹਿੰਦੀ ਮੈਨੂੰ ਦਿਖਾਓ, ਵਿੱਚ ਆਉਂਦੀ ਆ ਬਾਰ-ਬਾਰ ਵਿੱਚ। ਹਾਂ, ਤੇਰੀ ਵੀਡੀਓ ਬਣ ਗਈ ਪੁੱਤ। ਦੇਖਿਓ, ਲੈ ਉਹ ਤੇਰੀ ਟੱਕਰ ਮਾਰਦੀ ਐ ਇਹ ਬਹੁਤ ਉਹ ਆ। ਦੇਖਿਓ ਪਿੱਛੇ ਆਊ ਮੇਰੇ ਹੁਣ ਇੱਧਰ। ਆ ਜਾ, ਆ ਜਾ ਓਏ। ਤੇ ਉਹ ਬੈਠੀ ਆ, ਆਰਾਮ ਕਰ ਰਹੀ ਹੈ, ਆਨੰਦ ਮਾਣਦੇ ਧੁੱਪ ਦਾ। ਇੱਕ ਆ ਬੈਠੀ ਆ। ਆਹ ਹੀਫਰ ਦੇਖ ਲਓ। ਤੇ ਆਹ ਦੇਖੋ ਜੀ ਇੱਧਰ ਕੰਮ।
ਆਹ ਰਹਿੰਦੀਆਂ ਨੇ ਜੀ ਇੱਧਰ ਆਪਣੀ ਸੂਣ ਤੋਂ ਦੋ ਤਿੰਨ ਚਾਰ ਕੁ ਗਾਵਾਂ ਰਹਿੰਦੀਆਂ ਨੇ। ਆਹ ਵੀ ਰਹਿੰਦੀ ਹੈ ਜੀ, ਆਹ ਬੈਠੀ ਜਿਹੜੀ ਇਹ ਵੀ ਰਹਿੰਦੀ ਆ, ਅਤੇ ਉਹ ਪਰਲੀਆਂ ਸੂਈਆਂ ਵੀ ਨੇ ਜੀ। ਆਹ ਤੁਹਾਨੂੰ ਉੱਧਰ ਦਿਖਾ ਦਿੰਦੇ ਹਾਂ। ਆਹ ਦੇਖੋ ਜੀ ਜੋੜੀ, ਇਹ ਵੀ ਆਹ ਸਟੋਕੀ ਦੀ ਹੈ ਜੀ, ਉਹ ਵੀ ਏ ਬੀ ਐਸ ਦੀ, ਉਹ ਆਪਣਾ ਬਾਲਡੋ ਦੀ ਆ, ਸੌਰੀ ਪੀ ਡੀ ਐਫ ਦੀ। ਆ ਜਾਓ ਉੱਧਰ ਦੀ ਦਿਖਾਉਣਾ ਤੁਹਾਨੂੰ, ਪਰਲੇ ਸਾਈਡ ਵੀ ਨੇ। ਉਹ ਆਉਂਦੀ ਆ ਭੱਜੀ, ਦੇਖ ਲਓ। ਆਹ ਇੱਕ ਸਿੰਗਾਂ ਵਾਲੀ ਰੱਖ ਲਈ ਜੀ ਅਸੀਂ, ਸਿੰਗ ਨਹੀਂ ਦਿਖਾਏ ਹੈਗੇ। ਬਸ ਕਾਲ ਕਾਲ 'ਚ ਲੇਟ ਹੋ ਗਏ ਅਤੇ ਫਿਰ ਆਪਾਂ ਕਿਹਾ ਵੀ ਚੱਲਣ ਦਿਓ ਇਸ ਤਰ੍ਹਾਂ ਹੀ ਸਿੰਗ, ਸਿੱਧੇ ਸਿੰਗਾਂ ਵਾਲੇ ਵੀ ਦੇਖਾਂਗੇ, ਨਾਲੇ ਪ੍ਰੈਕਟੀਕਲ ਹੋ ਜੂ। ਕਹਿੰਦੇ ਨੇ ਵੀ ਸਿੰਗਾਂ ਵਾਲੀ ਗਰਮੈਸ਼ ਘੱਟ ਮੰਨਦੀ ਆ। ਆਹ ਤਾਜ਼ੀਆਂ ਨੇ ਜੀ, ਆਹ ਬਾ ਹੀਫਰਾਂ ਰਹਿੰਦੀਆਂ ਨੇ ਜੀ ਸੂਣ ਤੋਂ, ਅਤੇ ਆਹ ਸੂਈਆਂ ਵੀ ਨੇ ਜੀ। ਉਹ ਰਹਿੰਦੀ ਆ ਜੀ ਕੰਨੀ ਵਾਲੀ ਹੀਫਰ, ਉਹ ਵੀ ਸੂਣ ਤੋਂ ਰਹਿੰਦੀ ਆ। ਆਹ ਇੱਧਰ ਵੀ ਸੂਈਆਂ ਵੀ ਨੇ ਜੀ। ਇਹਨਾਂ ਨੂੰ ਵੀ ਬਸ ਹੁਣ ਇੱਧਰ ਛੱਡ ਦਾਂਗੇ। ਆਹ ਦੇਖੋ, ਆਨੰਦ ਮਾਣਦੀਆਂ ਨੇ, ਆਪਣਾ ਰਾਸ਼ਨ ਖਾ ਰਹੀਆਂ ਨੇ। ਇਹ ਆਪਾਂ ਨੇ ਰਲਾ ਕੇ ਰੱਖ ਦਿੰਦੇ ਹਾਂ ਜੀ ਸਾਰਾ, ਹੁਣ ਬਸ ਪਾਉਣੇ ਇਹਨਾਂ ਨੂੰ। ਇਹਦੇ ਵਿੱਚ ਅਚਾਰ ਆ, ਤੂੜੀ ਆ, ਟੀ ਐਮ ਆਰ ਬਣਾਇਆ ਪੂਰਾ, ਦੇਖੋ ਕਿੰਨਾ ਵਧੀਆ ਬਣਿਆ ਹੋਇਆ। ਇਹ 'ਚ ਅਚਾਰ ਆ, ਤੂੜੀ ਅਤੇ ਫੀਡ, ਤਿੰਨਾਂ ਦਾ ਟੀ ਐਮ ਆਰ ਬਣਾ ਕੇ ਇਹਨਾਂ ਨੂੰ ਪਾ ਦਿੰਦੇ ਹਾਂ ਜੀ। ਚੌਵੀ ਘੰਟੇ ਇਹਨਾਂ ਦੇ ਮੂਹਰੇ ਰਹਿੰਦਾ ਇਹ, ਜਦੋਂ ਮਰਜ਼ੀ ਖਾਣ, ਇਹਨਾਂ ਦੀ ਮਰਜ਼ੀ ਆ। ਹੁਣ ਜਿਵੇਂ ਆਹ ਬੈਠੀਆਂ ਨੇ, ਆਹ ਖਾਂਦੀਆਂ ਤੀਆਂ, ਉੱਧਰ ਉਹ ਬੈਠੀਆਂ ਨੇ ਪਰਲੀ ਸਾਈਡ ਵਾਲੀਆਂ। ਆਹ ਹੈਗਾ ਪਾਣੀ ਵਾਲਾ, ਇੱਥੇ ਪਾਣੀ ਪੀਂਦੀਆਂ ਨੇ, ਬਹਿੰਦੀਆਂ ਨੇ। ਇਹਨਾਂ ਦੀ ਰੂਟੀਨ ਤੁਹਾਨੂੰ ਮੈਂ ਦੱਸਾਂ ਕੀ ਆ। ਇਹ ਆਉਂਦੀਆਂ ਨੇ, ਖਾਂਦੀਆਂ ਨੇ, ਖਾ ਕੇ ਥੋੜ੍ਹਾ ਜਿਹਾ ਦੋ ਘੁੱਟਾਂ ਪਾਣੀ ਦੀਆਂ ਪੀ ਕੇ ਬਹਿ ਜਾਂਦੀਆਂ ਨੇ ਜਾ ਕੇ ਬਾਹਰੇ। ਫਿਰ ਫੇਰ ਆਉਂਦੀਆਂ ਨੇ, ਫਿਰ ਖਾਂਦੀਆਂ ਨੇ, ਫਿਰ ਬਹਿ ਜਾਂਦੀਆਂ ਨੇ ਜਾ ਕੇ। ਬਸ ਆਹ ਰੂਟੀਨ ਆ ਜੀ ਇਹਨਾਂ ਦੀ। ਚਲੋ ਠੀਕ ਆ ਜੀ, ਮੈਂ ਕਿਹਾ ਚੱਲ ਅੱਜ ਆਪਾਂ ਆਪਣਾ ਫਾਰਮ ਹੀ ਦਿਖਾ ਦਿੰਦੇ ਹਾਂ। ਇਹ ਤਾਂ ਦਿਨ ਬਹੁਤੇ ਛੋਟੇ ਜਿਹੇ ਨੇ ਜੀ, ਕੰਮ ਬਹੁਤ ਔਖੇ ਮੂਲ ਨਿਬੜਦੇ ਨੇ ਕੰਮ ਪੂਰੇ। ਹੁਣ ਤੁਹਾਨੂੰ ਪਤਾ ਹੀ ਆ ਵੀ ਡੇਅਰੀ ਫਾਰਮਾਂ ਦੇ ਕੰਮ ਕਿੰਨੇ ਨੇ, ਦਿਨ ਬਹੁਤ। ਚਲੋ ਠੀਕ ਆ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਚੈਨਲ ਨੂੰ ਜੀ ਸਬਸਕ੍ਰਾਈਬ ਕਰ ਦਿਓ ਅਤੇ ਸ਼ੇਅਰ ਕਰ ਦਿਓ ਵੀਡੀਓ ਨੂੰ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਧੰਨਵਾਦ।